ਆਪਣੇ ਲਾਗੇ ਪਿੰਡ ਆ ਵੱਟੋ ਦੇ ਨਾਲ ਹੀ ਕੋਟਲੀ, ਸੱਬਾ ਮੁੰਡਾ ਕੋਟਲੀ ਵਾਲਾ ਬਹੁਤ ਵਧੀਆ ਰੇਡਰ ਆ ਤੇ ਇਹਦੇ ਪਿੰਡ ਪਹੁੰਚੇ ਤੇ ਇਹਨੇ ਵੀਰ ਨੇ ਆਪਾਂ ਨੂੰ ਪਹਿਲਾਂ ਕਿਹਾ 1.5 ਮਹੀਨਾ ਤੇ ਪਿੰਡ ਜ਼ਰੂਰ ਪਹੁੰਚਣਾ। ਤਾਂ ਅੱਜ ਇਹਦੇ ਪਿੰਡ ਆਏ ਤੇ ਆ ਹੈਗਾ ਵੀਰ ਮਹਾਂਵੀਰ 41 77 ਰੇਡਰ ਤੇ ਗੇਲਾ ਉਹਨਾਂ ਨੇ ਆਪਣਾ ਲਾਗੋਂ।
ਉਸਤਾਦ ਜੀ ਸਾਡੇ।
ਹਾਂਜੀ, ਨੇੜੇ ਆਪਣਾ। ਹਾਂ, ਠੀਕ ਠੀਕ, ਤੁਹਾਡੇ ਉਸਤਾਦ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਗੇਲਾ।
ਆਹ ਸਾਡੇ ਸੀਨੀਅਰ
ਗੇਲਾ ਭੁਆ ਤੇ ਸੁੱਖਾ
ਇਹ
ਵੱਡੇ ਭਾਜੀ
ਭੁਆਣਾ ਦੋਵੇਂ ਉਸਤਾਦ ਸਾਡੇ।
ਆਪਣਾ ਵੀਰ ਹੈਗਾ ਦੂਜਾ ਗੁਰਬੀਰ ਕਲਸਾ।
ਗੁਰਬੀਰ, ਹਾਂ, ਜਿਹਦੇ ਨਾਲ ਬੰਦੇ ਨੂੰ ਕਰਾਇਆ।
ਇਹ ਵੀ ਸਾਡਾ ਸੀਨੀਅਰ ਹੈ।
ਇਹ ਖੇਡਦੇ ਆਪਣੇ ਤਾਬੇ ਸੁਰ ਸਿੰਘ ਟੀਮ ਵਿੱਚ ਖੇਡਦੇ ਆ।
ਬਸ।
ਹਾਂਜੀ, ਉਹਨੂੰ ਸਾਰੇ ਜਾਣਦੇ ਹੀ ਆ ਖੁੰਡ ਨੂੰ, ਸਾਡੇ ਬੱਬੂ ਭਾਜੀ,
ਠੀਕ ਹੈ, ਬਹੁਤ ਵਧੀਆ ਜਾਫੀ ਹੈ। ਤੇ ਹਾਂਜੀ ਹਾਂਜੀ, ਇਹ ਪੁਰਾਣਾ ਆਪਣਾ ਵੀਰ ਬੱਬੂ,
ਪੁਰਾਣਾ ਖੁੰਡ।
ਬੱਬੂ ਭਾਜੀ।
ਜਿੰਨਾ ਢੇਰੀ ਵਾਲੀ ਬਹੁਤ ਵੱਡੀ ਖੇਡੀ ਹੈ ਤੇ ਵਧੀਆ ਰੇਡਰ ਵੀ ਵੀਰ ਆਪਣਾ 40 77 ਵਾਲੇ।
ਦੇ ਦੇਣੇ ਭਾਜੀ ਇੱਕ ਮਿੰਟ। ਉਸਤਾਦ, ਹੋ ਗਈ ਕੈਂਚੀ ਵੇਲੀ?
ਬਾਕੀ ਮਾਨ
ਤੇ ਬਾਕੀ ਇਹਨਾਂ ਮਾਨ ਸਨਮਾਨ ਅੱਜ ਹੋਣਾ ਹੈ।
ਅੱਜ ਹੋਣਾ ਮੁੰਡੇ ਦਾ।
ਠੀਕ ਹੈ, ਕਿੰਨੇ ਕਿੰਨੇ ਨਾਲ ਹੋਣਾ?
ਇੱਕ 11,000 ਪਲੱਸ ਕੱਪ ਨਾ, ਇੱਕ 11, ਇੱਕ 11,000 ਪਲੱਸ ਕੱਪ, ਇੱਕ 21,000 ਪਲੱਸ ਕੱਪ ਤੇ ਇੱਕ ਦੇਸੀ ਘਿਓ ਦਾ ਬੋਤਲ।
ਹਾਂਜੀ, ਅੱਛਾ ਅੱਛਾ ਅੱਛਾ। ਤੇ ਕਿੰਨੇ ਕਰਨਾ ਦੇਸੀ ਆਪਣੇ ਭਾਜੀ ਮਿੰਟੂ ਨੇ ਕਰਨਾ ਜਾਂ
ਬਹੁਤ ਵਧੀਆ ਗਏ, ਵਾਹਿਗੁਰੂ ਕਿਰਪਾ।
ਮਿੰਟੂ ਭਾਜੀ ਨੰਬਰਦਾਰ ਤੇ ਬਰਾੜ ਸਾਹਿਬ ਪੰਜ ਗਰਾਈ
ਨੰਬਰਦਾਰ ਰਾਣੀ ਵਾਲਾ ਕੈਨੇਡਾ?
ਚਾਹੀਦਾ ਭਾਜੀ, ਨਵੇਂ ਨਵੇਂ ਬੰਦੇ ਦਾ ਚਾਹੀਦਾ ਮਾਨ ਸਨਮਾਨ
ਵਾਲੇ ਹਨਾ,
ਨਹੀਂ, ਚਾਹੀਦਾ ਚਾਹੀਦਾ ਮਾਨ
ਨਾਲ ਬੰਦਾ
ਸ਼ੀਰਾ
ਸਨਮਾਨ
ਦਿਲ ਵੱਧਦਾ,
ਬਰਾੜ।
ਸ਼ੀਰਾ ਬਰਾੜ,
ਨਹੀਂ ਚਾਹੀਦਾ ਬਿਲਕੁਲ, ਇਹਨਾਂ ਨਾਲ ਬੰਦੇ ਦਾ ਹੌਸਲਾ
ਬੰਦਾ ਮਿਹਨਤ ਕਰਦਾ ਵਾ।
ਸ਼ੀਰਾ ਬਰਾੜ ਪੰਜ ਗਰਾਈ
ਵੱਧਦਾ ਏ ਅੱਗੇ
ਸਹੀ ਗੱਲ,
ਵਾਲਾ ਤੇ ਮਿੰਟੂ ਭਾਜੀ ਰਾਣੀ ਬਲਾਹ ਤੋਂ ਨੰਬਰਦਾਰ
ਚੱਲਦਾ ਬੰਦਾ।
ਨਹੀਂ ਬਹੁਤ ਵਧੀਆ, ਬਹੁਤ ਵਧੀਆ, ਮੈਨੂੰ ਖੁਸ਼ੀ ਹੋਈ ਆ ਤੇ ਤੁਹਾਡਾ ਸਮਾਨ ਹੋ ਰਿਹਾ, ਭਾਜੀ ਮਿੰਟੂ ਕਰ ਰਿਹਾ ਤੁਹਾਡਾ।
ਜੀ ਹਨਾ। ਬਸ ਬਸ, ਹਾਂ। ਤੇ ਬਾਕੀ ਪਿੰਡ ਦੇ NRI ਵੀਰ ਜਿਹਨਾਂ 21,000 ਨਾਲ ਪਲੱਸ ਕੱਪ ਨਾ, ਇੱਕ ਮੁੰਡਾ 11,000 ਪਲੱਸ ਕੱਪ ਨਾ ਜਿਹਨੇ ਕਰਨਾ, ਪਾਸਿਓਂ ਆ ਦੋਪੜੀਆਂ ਤੋਂ।
ਹੂੰ ਹੂੰ ਹਾਂ ਹਾਂ, ਠੀਕ ਠੀਕ। ਤੇ ਨਹੀਂ ਵਧੀਆ, ਬਹੁਤ ਵਧੀਆ, ਕਿਉਂਕਿ ਨਾਲੇ ਪਿੰਡ 'ਚ ਬਾਕੀ ਨਾਲੇ ਪਿੰਡ 'ਚ ਤਾਂ ਸਮਾਨ ਹੋ ਰਿਹਾ ਬਹੁਤ ਵਧੀਆ ਨਾ।
ਵਧੀਆ ਮੁੰਡੇ ਦਾ ਮਾਨ ਸਨਮਾਨ ਕੀਤਾ ਕਰਨਾ ਚਾਹੀਦਾ ਪਲੇਅਰ ਦਾ। ਬਾ ਬਾ
ਤੇ ਹਾਂ, ਸਹੀ ਗੱਲ,
ਸ਼ਾਹ ਵਾਧਾ ਹੋਰ ਵੀ ਨਵੇਂ ਮੁੰਡਿਆਂ ਦੇ ਗਾਂਹ ਹੋਰ ਵੀ ਇੱਥੋਂ
ਵਾਧਾ ਵਾਧਾ।
ਹਾਂ ਹਾਂ
ਨਾਲੇ ਕਾਇਮ
ਨਵੇਂ ਮੁੰਡੇ ਦੋ ਚਾਰ ਮਿਹਨਤ ਲਾਉਣਗੇ ਸ਼ਾਹ ਵਾਧਾ।
ਹਾਂ ਹਾਂ,
ਆ, ਵਧੀਆ ਖੇਡਣ ਡਿਆ ਏ, ਸੋਹਣਾ ਖੇਡਣ ਡਿਆ, ਚਾਹੀਦਾ ਏ ਸਾਥ ਦੇਣਾ।
ਵਧੀਆ ਕਾਇਮ ਆਪਣਾ ਖੇਡਦਾ ਮੁੰਡਾ।
ਪਹਿਲੋਂ ਤੂੰ ਖੇਡਦਾ ਰਿਹਾ ਪਹਿਲੋਂ, ਤੂੰ ਮੁੜ ਕੇ ਸੱਟ ਪੇਟ ਲੱਗੀ?
ਮੇਰੇ ਸੱਟ ਲੱਗਣ ਕਰਕੇ ਥੋੜ੍ਹਾ ਗਰਾਊਂਡਾਂ ਤੋਂ ਦੂਰ ਹੋਣਾ ਪਿਆ।
ਅੱਛਾ, ਕਿੰਨਾ ਚਿਰ?
ਮੈਂ ਕਾਫੀ 4-5 ਸਾਲ ਹੀ ਦੂਰ ਰਿਹਾ ਗਰਾਊਂਡ ਤੋਂ।
ਮਤਲਬ ਕਿ ਵਾਪਸੀ ਬਾਅਦ ਚ, ਕਿੰਨੇ ਚਿਰ ਬਾਅਦ?
ਹਾਂ, ਵਾਪਸੀ ਮੈਂ ਬਾਈ ਇੱਕਦਮ ਇੱਕ ਵਾਰੀ ਤਾਂ ਛੱਡਣੀ ਪੈ ਗਈ, ਦਿਲ ਜਿਹਾ ਟੁੱਟ ਗਿਆ ਸੀ।
ਹੂੰ ਹੂੰ
ਬਾਈ ਸੁੱਖਾ ਉਸਤਾਦ ਆ ਮਸਤਗੜ੍ਹ ਤੋਂ ਭਾਈ, ਉਹਨਾਂ ਸਾਥ ਦਿੱਤਾ।
ਅੱਛਾ, ਸੁੱਖਾ ਮਸਤਗੜ੍ਹ ਦਾ ਸਾਹਮਣੇ ਹੀ ਹੈ।
ਹਾਂ, ਉਹਨਾਂ ਸਾਥ ਦਿੱਤਾ ਵਾ, ਸਮਾਨ ਸਮੂਨ ਕਰਾਇਆ ਨਾਲ ਉਹਨਾਂ ਲਿਆ ਕੇ ਦਿੱਤਾ ਵਾ, ਸਟੀਰੋਇਡ ਵਗੈਰਾ ਜੋ ਵੀ ਤੁਹਾਨੂੰ ਪਤਾ ਗਰਾਊਂਡਾਂ 'ਚ ਚੱਲਦਾ ਏ।
ਹੂੰ ਹੂੰ ਹਾਂਜੀ ਹਾਂਜੀ,
ਤੇ ਉਹਨਾਂ ਬਾਈ ਮੈਚ ਮੂਚ ਖਿਡਾਏ ਆ ਤੇ ਇਸ ਕਰਕੇ ਜੋ ਵੀ ਅੱਜ ਇੱਥੋਂ ਤੱਕ ਪਹੁੰਚੇ ਆ ਤੇ ਉਹਦੀ ਬਦੌਲਤ ਹਨਾ।
ਸਹੀ ਗੱਲ। ਬਾਕੀ ਭੁੱਲਣਾ ਚਾਹੀਦਾ ਬੰਦੇ ਨੂੰ।
ਬਸ ਬਸ
ਬਾ ਬਾ ਬਾ
ਹਾਂ,
ਬਸ ਜੀ ਬਸ ਹਨਾ।
ਬਾ ਬਾ।
ਬਾਕੀ ਚਲੋ ਕਰਨ ਵਾਲਾ ਮਹਾਰਾਜ ਆ, ਪਰ ਉਹ ਬੰਦੇ ਨੇ ਆਪਣਾ ਸਾਥ ਦਿੱਤਾ।
ਸਹੀ ਗੱਲ, ਹਾਂ।
ਉਦੋਂ ਮੈਂ ਫੋਨ ਵੀ ਬੜਿਆਂ ਨੂੰ ਲਾਏ ਆ, ਹਰ ਕੋਈ ਇਹੋ ਆਂਦਾ ਸੀ ਕੋਈ ਨਾ ਭਵਾਨਾ ਤਗੜਾ ਹੋ, ਪਰ ਉਹ ਮੈਂ ਬਾਈ ਦਿਲ ਜਿਹਾ ਛੁੱਟ ਗਿਆ, ਮੈਂ ਛੱਡ ਹੀ ਦਿੱਤੀ ਇੱਕ ਹਿਸਾਬ ਦੀ।
ਹੂੰ
ਤੇ ਬਾਅਦ 'ਚ ਉਹ ਵੀਰ ਆਇਆ ਵਾ ਆਪਣੇ ਕੋਲ, ਉਹਨਾਂ ਸਾਥ ਆਪਣਾ ਦਿੱਤਾ ਵਾ ਕਿ ਜੋ ਵੀ ਤੈਨੂੰ ਲੋੜ ਆ ਦੱਸ, ਤੇ ਉਹਨਾਂ ਆਪਦੇ ਕੋਲੋਂ ਲਿਆ ਕੇ ਸਮਾਨ ਸਮੂਨ ਆਪ ਨੂੰ ਕਰਾਇਆ ਵਾ ਹਨਾ। ਤੇ ਮੈਚ ਮੂਚ ਜਿੱਦਾਂ ਵੀ ਖਿਡਾਏ ਆ ਉਹਨਾਂ। ਅੱਜ ਜੋ ਵੀ ਮਤਲਬ ਕਿ ਇੱਥੋਂ ਤੱਕ ਪਹੁੰਚਿਆ, ਜੇ ਮੁਕਾਮ ਕੋਈ ਮਿਲਿਆ ਤੇ ਉਹਦੀ ਬਦੌਲਤ।
ਸਹੀ ਗੱਲ, ਹਾਂਜੀ। ਬਾਕੀ ਚਲੋ ਕਬੱਡੀ ਨੇ ਜੁੜੇ ਰਹੋ ਵਧੀਆ ਤੇ ਨਾਲ ਚਲੋ ਸੱਟ ਪੇਟ ਤੋਂ ਬਚਾਵੇ।
ਬਸ ਜੀ ਬਸ। ਬਾਕੀ ਮਿਹਨਤ ਦਾ ਮੁੱਲ ਪੈਂਦਾ, ਬੰਦਾ ਨੀਤ ਮਾੜੀ ਨਾ ਰੱਖੇ, ਹਰ ਇੱਕ ਦਾ ਚੰਗਾ ਹੀ ਸੋਚੋ, ਨੂੰ ਕਿਸੇ ਨਾ ਕਿਸੇ ਜਰੀਏ ਕਿਸੇ ਨਾ ਕਿਸੇ ਰਾਹ ਪਾ ਹੀ ਦਿੰਦਾ ਏ ਹਨਾ।
ਸਹੀ ਗੱਲ, ਹਾਂਜੀ ਹਾਂਜੀ,
ਬਿਲਕੁਲ ਬਿਲਕੁਲ।
ਬਸ
ਬਾਕੀ ਇਦਾਂ ਹੀ ਖਿਡਾਰੀ ਖੇਡਦੇ ਰਹਿਣ ਗਰਾਊਂਡਾਂ 'ਚ ਤੇ ਸੱਟਾਂ ਪੇਟ ਦਾ ਮਹਾਰਾਜ ਬਚਾਵੇ ਸਾਰਿਆਂ ਨੂੰ।
ਬਸ ਜੀ ਬਸ। ਬਾਕੀ ਚਲੋ ਮਹਾਰਾਜ ਗਾੜੀ ਇਹੋ ਅਰਦਾਸ ਬੇਨਤੀ ਕਿ ਹਰ ਇੱਕ ਦਾ ਭਲਾ ਕਰੇ ਮਹਾਰਾਜ, ਸੱਟ ਪੇਟ ਤੋਂ ਬਚਾ ਕੇ
ਬਾਕੀ ਕਦਰ ਕਰੋ, ਜਿਹੜੇ ਬੰਦਾ ਨਾਲ ਸਪੋਰਟ ਕਰਦਾ ਉਹਦੀ ਕਦਰ ਕਰੋ ਮੁੜ ਕੇ।
ਸਹੀ ਗੱਲ, ਸਹੀ ਗੱਲ ਆ,
ਰੱਖੇ ਹਨਾ। ਮੇਨ ਇਹੋ ਆ ਜੀ, ਕਬੱਡੀ ਤੇ ਚਲੋ ਚੱਲਦੀ ਰਹਿਣੀ ਤੇ ਮਾਲਕ ਸੱਟ ਪੇਟ ਤੋਂ ਹਰ ਇੱਕ ਨੂੰ ਬਚਾ ਕੇ ਰੱਖੇ।
ਸਹੀ ਗੱਲ, ਸਹੀ ਗੱਲ ਆ।
ਬਾਕੀ ਇਹੋ ਮਹਾਰਾਜ ਗਾੜੀ ਅਰਦਾਸ ਬੇਨਤੀ ਹੈ ਕਿ ਹਰ ਇੱਕ ਦਾ ਭਲਾ ਹੋਵੇ ਹਨਾ। ਤੇ ਚਲੋ
ਬਾਕੀ ਆਪਣੇ ਹੁਣ ਆਪਣੇ ਇਲਾਕੇ ਦੀ ਗੱਲ ਕਰੀਏ ਤੇ ਕਾਫੀ ਪਲੇਅਰ ਹੋ ਚੁੱਕੇ ਨਾ।
ਕਾਫੀ ਕਾਫੀ ਹਨਾ।
ਨਹੀਂ ਵਧੀਆ ਹੈ, ਕੋਈ ਮੈਚ ਵੱਧ ਗਿਆ ਇੱਕ ਥੋੜਾ ਜਿਹਾ ਹੋਰ ਵੀ ਪਲੇਅਰਾਂ, ਚਲੋ ਵਧੀਆ ਗੱਲ ਆ ਜਿੰਨੇ ਜੁੜਨਗੇ ਬੰਦੇ।
ਸਹੀ ਗੱਲ ਆ। ਨਵੇਂ ਮੁੰਡੇ ਹੁਣ ਜਿਵੇਂ ਤੂੰ ਹੁਣ ਨਵਾਂ ਨਵਾਂ ਖੇਡ ਰਿਹਾ ਵੀ ਨਵਾਂ ਖੇਡ ਰਿਹਾ
ਹੁਣ ਮੁੰਡੇ ਮਾਂਡੇ ਜੇ ਤਾਂ ਨਵੇਂ ਫੋਨਾਂ ਫਾਨਾਂ ਨਾ ਉਹਨਾਂ ਨਾਲ ਖੇੜਾ ਛੱਡਣਗੇ। ਹਾਂਜੀ ਹਾਂਜੀ,
ਬਸ ਮੇਰੀ ਤਾਂ ਸੋਚ ਆ ਮੇਰੇ ਪਿੰਡੋਂ ਸੋਨੀ ਵੀਰ ਕਿ ਬੰਦਾ ਹੋਰ ਵੀ ਮਿਹਨਤ ਲਾਉਣ ਹਨਾ, ਜੂਨੀਅਰ ਬੰਦੇ ਜਿੱਦਾਂ ਵੀ ਮੰਨ ਲਾ ਉੱਠਣ ਦੇ ਆ ਮੇਰੇ ਪਿੰਡ ਦੇ ਵੀ, ਮੈਂ ਤਾਂ ਕਈਆਂ ਨੂੰ ਆਨਾ ਵਾਂ ਕਿ ਚਲੋ ਮਿਹਨਤ ਲਾਉਣ ਹਨਾ, ਮਿਹਨਤ ਦਾ ਹੀ ਮੁੱਲ ਆ ਤੇ ਮਿਹਨਤ
ਤੇ ਬਹੁਤ ਵਧੀਆ ਲੱਗਦਾ। ਹਾਂ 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 ਹਾਂ, ਸਹੀ ਗੱਲ ਆ,
ਉਹਨਾਂ ਕੇ ਚੰਗੇ ਪਾਸੇ ਲੱਗਣਗੇ।
ਲਾਉਣ ਤੇ ਗਾਂਹ ਹਨਾ।
ਸਹੀ ਗੱਲ ਆ,
ਇੱਕ ਬੰਦੇ ਦਾ ਮਾਈਂਡ ਹੋਰ ਦਾ ਹੋਰ ਰਹਿੰਦਾ ਵਾ, ਪੁੱਠੇ ਬੰਨਿਆਂ ਵਾਲੇ ਖਿਆਲ ਨਹੀਂ ਜਾਂਦੇ ਤੇ ਬੰਦੇ ਨੂੰ ਹੁੰਦਾ ਵੀ ਮੈਂ ਮਿਹਨਤ ਕਰਨੀ ਆ, ਮੈਂ ਕੁਝ ਕਰਨਾ ਵਾ।
ਸਹੀ ਗੱਲ ਆ, ਸਹੀ ਗੱਲ,
ਤੇ ਜੇ ਮੇਰੀ ਸੋਚ ਇਹ ਆ ਕਿ ਜੇ ਬੰਦਾ ਚਾਹਲੇ ਨਾ ਕਿ ਮੈਂ ਆਹ ਕਰਨਾ ਵਾ, ਮਿਹਨਤ ਕਰਕੇ ਆਹ ਮੁਕਾਮ ਪਾਉਣਾ ਏ, ਤੇ ਮਹਾਰਾਜ ਦੀ ਕਿਰਪਾ ਨਾਲ ਉਹ
ਸਹੀ ਗੱਲ,
ਕੋਈ ਔਖਾ ਨਹੀਂ ਗਾ, ਕੋਈ ਔਖਾ ਨਹੀਂ,
ਬੰਦਾ ਜਾਂਦਾ ਉੱਥੋਂ ਤੱਕ ਹਨਾ।
ਸਹੀ ਗੱਲ। ਜਾਂਦਾ ਜ਼ਰੂਰ, ਗੱਲ ਮਿਹਨਤ ਦੀ ਹੁੰਦੀ ਆ।
ਕਬੱਡੀ ਕੋਈ ਔਖੀ ਨਹੀਂ ਗੀ, ਬਸ ਮਿਹਨਤ ਦੀ
ਗੱਲ ਮਿਹਨਤ ਦੀ ਜੀ,
ਨਿੱਤ ਲਾ ਕੇ ਮਿਹਨਤ ਕਰੇ ਨਾ, ਕੋਈ
ਗੱਲ ਹੈ।
ਬਸ ਜੀ ਬਸ, ਕੋਈ ਕੰਮ ਨਹੀਂ ਰੁਕਦਾ ਹਨਾ।
ਕੰਮ ਨਹੀਂ ਰੁਕਦਾ। ਸਹੀ ਗੱਲ ਆ। ਬਾਕੀ ਚਲੋ ਇਹ ਆਪਣੇ ਕਿਹੜੇ ਬਾਬਾ ਜੀ ਤੁਹਾਡੇ ਮੇਲਾ ਪਿੰਡ?
ਇਹ ਧੰਨ ਧੰਨ ਬਾਬਾ ਰੱਬ ਜੀ ਦਾ ਮੇਲਾ ਤੇ ਬਾਬਾ ਪ੍ਰਗਟ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਜੀ, ਜਿਹੜਾ ਸਾਲ ਬਾਅਦ ਅਸੀਂ 14 ਆਸੂ ਤੇ 15 ਆਸੂ ਨੂੰ ਮਨਾਉਂਦੇ ਹਾਂ ਹਰ ਵਾਰੀ।
ਬਾਬਾ ਪ੍ਰਗਟ ਸਿੰਘ ਜੀ। ਬਹੁਤ ਬਹੁਤ ਵਧੀਆ।
ਹਾਂਜੀ ਹਾਂਜੀ। ਬਾਕੀ ਇਹ ਗੁਰਦੁਆਰਾ ਇਤਿਹਾਸਿਕ ਆ ਜੀ।
ਠੀਕ
ਹਾਂਜੀ, ਸਰਵਣ ਦੀ ਖੂਹੀ ਆ ਇੱਥੇ, ਬਾਬਾ ਵੀਰ ਸਿੰਘ ਦਾ ਸਥਾਨ ਆ।
ਠੀਕ ਠੀਕ,
ਹੋਰ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ ਆ।
ਮਹਾਂਪੁਰਸ਼ੋ, ਇਹ ਸਨਮਾਨ ਮਾਝੇ ਦਾ ਵੱਡਾ ਪ੍ਰਮੋਟਰ ਹੈ ਰਹਿੰਦਾ ਕਹਿੰਦੇ ਕੈਨੇਡਾ ਦੀ ਧਰਤੀ ਤੇ, ਮਿੰਟੋ ਨੰਬਰਦਾਰ ਕੈਨੇਡਾ ਰਾਣੀ ਵਾਲਾ ਤੇ ਸ਼ੀਰੇ ਬਰਾੜ ਪੰਜ ਗਰਾਈਆਂ ਵੱਲੋਂ ਦੇਸੀ ਘਿਓ ਦੇ ਟੀਮ ਨਾਲ ਆ ਜਿਹੜਾ ਸਨਮਾਨ ਮਹਾਂਪੁਰਸ਼ ਸਾਡੇ ਬਾਬਾ ਮੰਗਲ ਸਿੰਘ ਜੀ ਤੇ ਬਾਬਾ ਕੁਲਦੀਪ ਸਿੰਘ ਜੀ ਇਸ ਨੌਜਵਾਨ ਦਾ ਕਰ ਰਹੇ ਹੈ। ਆਪਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਜਥੇਦਾਰ ਕਰਮ ਸਿੰਘ ਸਾਡੀ ਜ਼ਿੰਦਗੀ ਦਾ ਮਾਣ, ਆਪਾਂ ਧੰਨਵਾਦ ਕਰਦੇ ਹਾਂ। ਇੱਕ ਜੈਕਾਰਾ ਲਾਈਏ ਚੜ੍ਹਦੀ ਕਲਾ ਵਾਸਤੇ। ਪ੍ਰਭ ਸਨਮਾਨ ਆ ਵੀ ਲਿਆ ਸੋਹਣਿਆ, ਇੱਕ ਸਨਮਾਨ ਪ੍ਰਭ ਰੰਧਾਵਾ, ਗੁਰਪੇਜ ਰੰਧਾਵਾ ਸਾਹਿਬ 11,000 ਤੇ ਪਲੱਸ ਕੱਪ ਦੇ ਨਾਲ ਗੁਰਪੇਜ ਰੰਧਾਵਾ, ਜਿਹੜਾ ਮਾਸੀ ਦਾ ਪੁੱਤਰ ਹੈ ਸਾਡੇ ਛੱਬੇ ਭਰਾੜੀ ਦਾ, ਜਿਹਦੇ ਵੱਲੋਂ 11,000 ਤੇ ਪਲੱਸ ਕੱਪ ਦੇ ਨਾਲ ਜਿਹੜਾ ਵਿਸ਼ੇਸ਼ ਸਨਮਾਨ।
ਬੋਲੇ ਸੋਨਹਾ। ਹੁਣ ਕਰਨਾ ਭਾਗਾਂ ਵਾਲੀ ਗੱਲ ਹੈ। ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਜੀ, ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਮੰਗਲ ਸਿੰਘ ਜੀ, ਬਾਬਾ ਜਰਨੈਲ ਸਿੰਘ ਜੀ ਫਿਰੋਜ਼ਪੁਰ ਵਾਲੇ, ਉਸਮਾਨਵਾਲ ਵਾਲੇ, ਉਹਨਾਂ ਦੇ ਮੁਬਾਰਕ ਹੱਥਾਂ ਦੇ ਨਾਲ ਇਹ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਉੱਥੇ Baljinder Sandhu ji UK, Harpreet Sandhu USA America, Dharamvir Singh Australia, Avtar sarpanch UK, Sandeep Singh ji ਸਾਡੇ ਯੂਕੇ, ਗੁਰਲਾਬ ਸੰਧੂ, ਗੁਰਸਾਹਿਬ ਸੰਧੂ ਤੇ ਡਾਕਟਰ ਅਮਰਜੀਤ ਸਿੰਘ ਜੀ ਤੇ ਕਰਨ ਸੰਧੂ ਉਹਨਾਂ ਨੇ ਇਹ 21,000 ਤੇ ਸ਼ਾਨਦਾਰ ਕੱਪ ਦਿੱਤਾ ਹੈ ਸਾਡੇ ਕੋਟਲੀ ਵਾਲੇ ਸ਼ੱਬੇ ਭਰਾ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ।
ਇੱਕ ਸਨਮਾਨ ਸੁਖਦੀਪ ਸੰਧੂ ਸਾਡਾ ਵੀਰ ਹੈ, ਜਿਨ੍ਹਾਂ ਨੇ ਸਰਾਵਾਂ ਵਾਲੇ ਭਰਾਵਾਂ ਨੇ ਕਰਨਾ, ਉਹ ਵੀ ਸਨਮਾਨ ਕੱਪ ਤੇ ਰਾਸ਼ੀ ਦੇ ਨਾਲ ਮਹਾਂਪੁਰਸ਼ ਕਰ ਰਹੇ ਆ। ਬਹੁਤ ਵੱਡਾ ਧੰਨਵਾਦ। ਬਲਜਿੰਦਰ ਸੰਧੂ ਇੰਗਲੈਂਡ ਵਾਲੇ ਭਰਾ ਵੱਲੋਂ ਹੈ, ਹਰਪ੍ਰੀਤ ਸਿੰਘ ਜੀ ਸੰਧੂ USA, Dharamvir Singh ji Sandhu Australia, Avtar sarpanch England, ਨਾਲ ਸੰਦੀਪ ਸੰਧੂ ਇੰਗਲੈਂਡ, ਗੁਰਲਾਬ ਸੰਧੂ ਤੇ ਨਾਲ ਗੁਰਸਾਹਿਬ ਸਿੰਘ ਜੀ ਸੰਧੂ, ਡਾਕਟਰ ਅਮਰਜੀਤ ਸਿੰਘ ਜੀ ਸੰਧੂ ਤੇ ਨਾਲ ਕਰਨ ਸੰਧੂ, ਇਹਨਾਂ ਭਰਾਵਾਂ ਵੱਲੋਂ ਜਿਹੜਾ 31,000 ਤੇ ਪਲੱਸ
ਸ਼ਾਨਦਾਰ ਕੱਪ ਦੇ ਕੇ ਵੱਡਾ ਮਾਣ ਦੇ ਨਾਲ।
ਸਨਮਾਨ, ਇਹ ਸਨਮਾਨ ਸਾਡੇ NRI ਭਰਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਮੈਂ ਉਹਨਾਂ NRI ਭਰਾਵਾਂ ਦਾ ਜਿਗਰ ਵੀ ਜਿਹੜਾ ਜ਼ਰੂਰ।
ਤੁਹਾਡਾ ਆਪਣਾ ਫਰਜ਼ੰਦ ਇਧਰਲੀ ਸਾਈਡ ਦੇਖਾਂਗੇ, ਕੋਟਲੀ ਵਾਲਾ ਛੱਬਾ ਕਬੱਡੀ ਪਾ ਰਿਹਾ ਹੈ, ਚਾਰ ਅੱਗੇ ਲਾਈ ਫਿਰਦਾ ਹੈ, ਲੋਧੀ ਹੈ, ਗੁੱਜਰ ਹੈ, ਸੋਨੀ ਹੈ। ਆਹ ਜਗਦੇਵ ਕਲਾਂ ਦੀ ਧਰਤੀ ਦਾ ਲੋਧੀ ਕਰਦਾ ਹੋਇਆ ਕੋਸ਼ਿਸ਼, ਇਹ ਬੱਲੇ ਭੱਜ ਵੀ ਨੌਜਵਾਨ ਹੈ, ਅੱਜ ਪਿੰਡ ਸਾਰਾ ਨੱਚੂਗਾ। ਆਹ ਸਾਹਮਣੇ ਮੇਲਾ ਬਣ ਗਿਆ, ਮੇਲਾ ਬਣ ਗਿਆ। ਕਿਆ ਬਾਤ ਹੈ ਵੀ ਨੌਜਵਾਨ, ਨੰਬਰ ਰੇਡਰ ਦਾ। ਗੱਡੀ ਜਿਹੜੀ ਹੁਣ ਦੇਖਾਂਗੇ 3000 ਦੀ ਜਿੰਦਰ ਸਰਪੰਚ ਵੱਲੋਂ, ਭਿੰਦੇ ਫੌਜੀ ਹੁਣਾਂ ਵੱਲੋਂ, ਕੋਟਲੀ ਵਾਲਾ ਛੱਬਾ ਤੇ ਇੰਦਰ ਕਾਲੇ ਸੰਘਿਆਂ ਵਾਲਾ। ਆਹ ਭੱਜ ਵੀ ਨੌਜਵਾਨਾਂ, ਇਹ ਬੱਲੇ ਬੱਲੇ ਹੁੰਦੀ ਹੋਈ।
ਆਹ ਰਾਣੀ ਵਾਲਾ ਵਾਲਿਆਂ ਦਾ, Majha ਸਪੋਰਟਸ ਕਲੱਬ ਵਾਲਿਆਂ ਦਾ।
ਪੰਮੇ ਹਥਾੜ ਵੱਲੋਂ ਤੇ ਜੋਬਨਪ੍ਰੀਤ ਨਿਊਜ਼ੀਲੈਂਡ ਵਾਲੇ ਵੱਲੋਂ 2000 ਦੀ ਛੱਬੇ ਦੀ ਰੇਡ। ਆਹ ਖਿੱਚ ਵੀ ਨੌਜਵਾਨ ਨੇ, ਵਾਹ ਵੀ ਛੱਬੇ। ਅੱਜ ਤੁਹਾਡੇ ਪਿੰਡ ਦੇ ਮੁੰਡੇ ਨੇ ਮੇਲਾ ਲੁੱਟਣ ਵਾਲੀ ਗੱਲ ਕਰ ਦਿੱਤੀ ਹੈ। ਜਿਨ੍ਹਾਂ ਜਿਨ੍ਹਾਂ ਨੂੰ ਛੱਬੇ ਦੀ ਖੇਡ ਵਧੀਆ ਲੱਗੀ, ਤਾੜੀਆਂ ਮਾਰੋ ਜੀ। ਪ੍ਰਬੰਧਕੀ ਕਮੇਟੀ ਦਾ ਮੈਂ ਧੰਨਵਾਦ ਕਰਦਾ ਸਾਰੇ NRI ਭਰਾਵਾਂ ਦਾ, ਜੱਗੇ ਪਟਵਾਰੀ ਵੀਰ ਹੋਣਾਂ ਦਾ। ਪਿਛਲੇ ਸਾਲ ਰਾਜਨ ਵੀਰ ਹੋਣਾਂ ਨੇ, ਫਿਨਲੈਂਡ ਵਾਲੇ ਵੀਰਾਂ ਨੇ ਬੜਾ ਵੱਡਾ ਮੇਲਾ ਕਰਵਾਇਆ, ਪੰਜਾਬ ਹਰਿਆਣੇ ਦਾ ਮੈਚ ਕਰਵਾਇਆ ਸੀਗਾ। ਅੱਜ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਨੇ, ਉਹਦੇ ਵਿੱਚ ਸਾਰੇ ਹੀ ਪ੍ਰਬੰਧਕ ਵੀਰ ਨੇ, ਕਿਸੇ ਦਾ ਸਾਨੂੰ ਵਿਸ਼ੇਸ਼ ਇਨਾਮ ਨਹੀਂ ਦਿੱਤਾ।
ਹਾਂਜੀ।
ਸਾਰੇ ਪਿੰਡ ਦਾ ਬਹੁਤ ਵੱਡਾ ਯੋਗਦਾਨ ਹੈ।
ਵਰਿੰਦਰ, ਮੈਂ ਇੱਕ ਵਾਰੀ ਧੰਨਵਾਦ ਕਰਦਾ ਸਾਡੇ ਬਲਜਿੰਦਰ ਸਿੰਘ ਜੀ ਸੰਧੂ ਇੰਗਲੈਂਡ ਵਾਲਿਆਂ ਦਾ, ਹਰਪ੍ਰੀਤ ਸਿੰਘ ਜੀ ਸੰਧੂ ਸਾਡੇ ਅਮਰੀਕਾ ਵਾਲਿਆਂ ਦਾ, ਨਾਲ ਸਰਦਾਰ ਧਰਮਵੀਰ ਸਿੰਘ ਜੀ ਆਸਟ੍ਰੇਲੀਆ ਵਾਲਿਆਂ ਦਾ, ਅਵਤਾਰ ਸਿੰਘ ਜੀ ਸਰਪੰਚ ਇੰਗਲੈਂਡ।